ਹਾਂਜੀ ਦੋਸਤੋ, ਸਿੱਧੂ ਮੂਸੇਵਾਲੇ ਦੀ ਮਾਤਾ ਨੇ ਇਹ ਦੱਸਿਆ ਹੈ ਕਿ ਸਿੱਧੂ ਮੂਸੇਵਾਲੇ ਦਾ ਕੋਈ ਵੀ ਗਾਣਾ ਹਾਲੇ ਤੱਕ AI ਦੇ ਨਾਲ ਨਹੀਂ ਬਣਿਆ ਅਤੇ ਨਾ ਹੀ ਅਸੀਂ ਬਣਾਵਾਂਗੇ। ਜੇਕਰ ਅਸੀਂ ਗਾਣਾ ਕੋਈ ਵੀ AI ਦੇ ਨਾਲ ਬਣਾਵਾਂਗੇ ਤੇ ਫੈਨਾਂ ਵਿੱਚ ਜ਼ਰੂਰ ਸ਼ੇਅਰ ਕਰਾਂਗੇ ਕਿ ਇਹ ਸਿੱਧੂ ਮੂਸੇਵਾਲੇ ਦਾ AI ਦੇ ਨਾਲ ਬਣਾਇਆ ਗਾਣਾ ਆ, ਜਿਹੜਾ ਕਿ ਰਿਲੀਜ਼ ਕੀਤਾ ਆ। ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ BAROTA ਗਾਣਾ ਜਿਹੜਾ ਕਿ ਸਿੱਧੂ ਮੂਸੇਵਾਲੇ ਦਾ 30 ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ। ਉਸ ਤੋਂ ਪਹਿਲਾਂ GURU RANDHAWA ਨੇ ਪੋਸਟਰ ਪਾ ਕੇ ਇਹ ਕਹਿ ਦਿੱਤਾ, 27 ਤਰੀਕ ਨੂੰ ਮੈਂ ਆਪਣਾ ਗਾਣਾ ਛੱਡਾਂਗਾ, ਜਿੰਨੇ ਮੇਰੇ ਬਰਾਬਰ ਗਾਣਾ ਛੱਡਣਾ ਹੋਊਗਾ ਉਹ ਛੱਡ ਲਿਓ। ਆਖਿਰਕਾਰ GURU RANDHAWA ਨੇ ਇਹ ਚੈਲੰਜ ਕਿਹਨੂੰ ਕੀਤਾ ਹੈ? ਕਿਉਂਕਿ ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ ਕਿਹਾ ਗਿਆ ਸੀਗਾ, ਬਲਕੌਰ ਸਿੰਘ ਨੇ ਇੰਟਰਵਿਊ ਦੇ ਦੌਰਾਨ ਕਿਹਾ ਸੀਗਾ ਕਿ ਅਸੀਂ ਗਾਣਾ ਰਿਲੀਜ਼ ਕਰਨ ਜਾ ਰਹੇ ਹਾਂ, ਜਿਸ ਵਿੱਚ ਵੀ ਕੋਈ ਦਮ ਹੈਗਾ ਜਾਂ ਕਿਸੇ ਨੇ ਵੀ ਆਪਣਾ ਭੁਲੇਖਾ ਕੱਢਣਾ ਹੈ ਤਾਂ ਸਾਡੇ ਨਾਲ ਗਾਣੇ ਦੀ ਡੇਟ ਜਿਹੜੀ ਕਿ ਉਹ ਪਾ ਲਵੇ। 30 ਤਰੀਕ ਨੂੰ ਸਿੱਧੂ ਦਾ ਗਾਣਾ ਆਉਣਾ ਤੇ 27 ਤਰੀਕ ਨੂੰ GURU RANDHAWA ਨੇ ਆਪਣਾ ਗਾਣਾ ਰਿਲੀਜ਼ ਕਰਨ ਦੀ ਜਿਹੜੀ ਕਿ ਗੱਲ ਕੀਤੀ ਆ। ਹੁਣ ਮੈਨੂੰ ਇਹ ਨਹੀਂ ਸਮਝ ਆ ਰਹੀ ਕਿ GURU RANDHAWA Diljit ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਫੈਨਾਂ ਦੇ ਨਾਲ ਕੰਟਰੋਵਰਸੀ ਭਾਲਣ ਡਿਆ ਆ। ਸਾਰੀਆਂ ਗੱਲਾਂ ਅਸੀਂ ਬਾਅਦ ਵਿੱਚ ਵੀ ਕਰਾਂਗੇ, ਪਹਿਲਾਂ ਤੁਹਾਨੂੰ ਅਸੀਂ ਉਹਨਾਂ ਦੀ ਮਾਤਾ ਚਰਨਜੀਤ ਕੌਰ ਦਾ ਇਹ ਇੰਟਰਵਿਊ ਦੀ ਇੱਕ ਛੋਟੀ ਜਿਹੀ ਵੀਡੀਓ ਜਿਹੜੀ ਕਿ ਦਿਖਾ ਦਿੰਦੇ ਆ। ਜਰੂਰ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ।
ਇੱਕ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ, ਇੱਕ ਮੈਂ ਕਿਹਾ ਮੈਂ ਹੋਰ ਸੁਨੇਹਾ ਦੇਣਾ ਚਾਹੁੰਦੀ ਹਾਂ, ਜਿਹੜੇ ਕਹਿੰਦੇ ਨੇ ਵੀ ਸ਼ੁਭ ਦੇ ਗਾਣੇ ਵੀ AI ਨਾਲ ਬਣ ਰਹੇ ਨੇ, ਹਨਾ? ਜਿੱਦੇ AI ਨਾਲ ਅਸੀਂ ਗਾਣਾ ਬਣਾਇਆ ਨਾ, ਉਹਦੇ ਆਡੀਅੰਸ ਨੂੰ ਦੱਸ ਕੇ ਬਣਾਵਾਂਗੇ ਵੀ ਆਹ ਭਾਈ ਗਾਣਾ AI ਨਾਲ ਬਣਿਆ ਹੋਇਆ। ਮੇਰੇ ਪੁੱਤ ਕੋਲੇ ਮੈਟਰ, ਮੇਰੇ ਪੁੱਤ ਦਾ ਬਹੁਤ ਪਿਆ ਸਾਡੇ ਕੋਲੇ। ਬਸ ਇਹ ਦਿਮਾਗ 'ਚ ਨਾ ਰੱਖਣ ਵੀ ਇਹ AI ਨਾਲ ਬਣਾ ਬਣਾ ਕੇ ਛੱਡੀ ਜਾਂਦੇ ਆ। ਜਿੱਦੇ ਬਣਾਇਆ ਉਹਦੇ ਦੱਸ ਕੇ ਬਣਾਵਾਂਗੇ ਅਸੀਂ, ਮਤਲਬ ਇੰਨਾ ਵਾਅਦਾ ਕਰਦੇ ਹਾਂ ਤੁਹਾਡੀ ਆਡੀਅੰਸ ਨਾਲ।
ਜੀ ਹਾਂਜੀ ਦੋਸਤੋ, ਉਹ ਦਿਲਜੀਤ ਦੇ ਫੈਨ ਸੀਗੇ ਜਿਹੜੇ ਕਿ ਕੁਝ ਕਿਹਾ ਨਹੀਂ GURU RANDHAWA ਨੂੰ। ਹਾਲਾਂਕਿ ਸਾਰੇ ਜਣੇ ਦਿਲਜੀਤ ਨੂੰ ਸੁਣਨਾ ਪਸੰਦ ਕਰ ਰਹੇ ਨੇ, ਪਰ ਉਹ ਕੁਝ ਬੋਲੇ ਨਹੀਂ, ਕਿਉਂਕਿ ਦਿਲਜੀਤ ਇੱਕ ਆਮ ਜਿਹਾ ਸਿੱਧਾ ਜਿਹਾ ਬੰਦਾ ਹੈ ਤੇ ਨਾ ਹੀ ਉਹ ਕਿਸੇ ਨੂੰ ਟਾਰਗੇਟ ਕਰਦਾ, ਬਸ ਆਪਣੀ ਮਸਤੀ ਦੇ ਵਿੱਚ ਰਹਿੰਦਾ ਸੀਗਾ। ਪਰ ਇੱਕ ਸਿੱਧੂ ਮੂਸੇਵਾਲਾ ਸੀਗਾ ਜਿਹੜਾ ਕਿ ਸਾਰਿਆਂ ਦੇ ਜੁੰਡੇ ਖਿਲਾਰ ਕੇ ਰੱਖ ਦਿੰਦਾ ਸੀਗਾ। ਜਿਹੜਾ ਵੀ ਉਹਦੇ ਨਾਲ ਗੱਦਾਰੀ ਕਰਦਾ ਸੀਗਾ, ਉਹਨੇ ਆਪਣੇ ਗਾਣੇ ਦੇ ਵਿੱਚ ਉਹਨੂੰ ਰਿਪਲਾਈ ਦੇਣਾ ਹੀ ਹੁੰਦਾ ਸੀਗਾ। ਜਿਵੇਂ ਕਿ ਪ੍ਰੇਮ ਢਿੱਲੋਂ ਹਾਲੇ ਤੱਕ ਉਹਦੀ ਮਾਰ ਝੱਲ ਰਿਹਾ ਆ। ਭਾਵੇਂ ਪ੍ਰੇਮ ਢਿੱਲੋਂ ਦੀ ਨੁਮਾਨ ਸੰਧੂ ਨਾਲ ਜਿਹੜੀ ਕੰਟਰੋਵਰਸੀ ਚੱਲਦੀ ਆ, ਪਰ ਸਿੱਧੂ ਮੂਸੇਵਾਲੇ ਦਾ ਨਾਮ ਉਹਦੇ ਵਿੱਚ ਜ਼ਰੂਰ ਆਉਂਦਾ ਆ, ਕਿਉਂਕਿ ਸਿੱਧੂ ਮੂਸੇਵਾਲੇ ਨੇ ਇੱਕ ਅਜਿਹਾ ਕਿੱਤਾ ਦਿੱਤਾ ਸੀਗਾ ਪ੍ਰੇਮ ਢਿੱਲੋਂ ਨੂੰ, ਜਿਸ ਤੋਂ ਬਾਅਦ ਨੁਮਾਨ ਸੰਧੂ ਨੇ ਵੀ ਉਹ ਜਿਹੜਾ ਕਿ ਇੱਕ ਵਰਡ ਆਪਣੇ ਗਾਣੇ ਦੇ ਵਿੱਚ ਕਹਿ ਕੇ ਉਹਨੂੰ ਰਿਪਲਾਈ ਦਿੱਤਾ ਸੀਗਾ। ਉਹ ਕਿਹੜਾ ਵਰਡ ਆ, ਤੁਸੀਂ ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਓ ਅਤੇ ਆਪਾਂ ਵੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਕੀ ਕੁਝ ਨੁਮਾਨ ਸੰਧੂ ਨੇ ਕਿਹਾ ਸੀਗਾ ਆਪਣਾ ਪ੍ਰੇਮ ਢਿੱਲੋਂ ਨੂੰ। ਪਰ ਆਪਾਂ ਗੱਲ ਕਰਦੇ ਹਾਂ GURU RANDHAWA ਤੇ ਸਿੱਧੂ ਮੂਸੇਵਾਲੇ ਦੀ, ਅਤੇ ਬਹੁਤ ਜਲਦ ਅਸੀਂ ਤੁਹਾਡੇ ਵਾਸਤੇ ਅਗਲੀ ਵੀਡੀਓ ਵਿੱਚ ਉਹ ਲੈ ਕੇ ਆਵਾਂਗੇ ਜਿਹਦੇ ਵਿੱਚ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਇਹ ਕਿਹਾ ਸੀਗਾ ਕਿ ਜਿੰਨੇ ਵੀ ਗਾਣੇ ਪਾਉਣੇ ਨੇ ਉਹ ਅਸੀਂ ਗਾਣਾ ਛੱਡ ਰਹੇ ਹਾਂ, ਸਾਡੇ ਨਾਲ ਪਾ ਲਓ, ਅਤੇ ਜਿਹਨੇ ਭੁਲੇਖਾ ਕੱਢਣਾ ਹੈ ਨੈਟਵਰਕ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਉਹ ਕੱਢ ਲਵੇ। ਉਹ ਤੋਂ ਬਾਅਦ ਜਿਹੜਾ ਕਿ ਆਪਣਾ GURU RANDHAWA ਆ, ਉਹਨੇ ਇੱਕ ਕਮੈਂਟ ਕੀਤਾ ਸੀਗਾ। ਪੂਰੀ ਡਿਟੇਲ ਦੇ ਵਿੱਚ ਅਸੀਂ ਤੁਹਾਡੀ ਅਗਲੀ ਵੀਡੀਓ ਜਿਹੜੀ ਕਿ ਉਹ ਲੈ ਕੇ ਆਵਾਂਗੇ ਤੇ ਇਸ ਵੀਡੀਓ ਨੂੰ ਤੁਸੀਂ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਜੋ ਵੀ ਅਸੀਂ ਵੀਡੀਓ ਲੈ ਕੇ ਆਈਏ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ।